ਅਜੀ ਸਰ ਅੱਜ ਜਿਹੜਾ ਕੀ ਕੀ ਪ੍ਰਾਪਤੀਆਂ ਹੋਈਆਂ ਜਿਹੜੀਆਂ ਬੜ ਦੇ ਤੋਂ ਮੰਗਯੋਗ ਸੀਐਮ ਸਾਹਿਬ ਡੀਆਈਪੀ ਸਾਹਿਬ ਐਸਐਸਪੀ ਸਾਹਿਬ ਬਹਾਦਰ ਜਿਹਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਈਗਲ ਆਪਰੇਸ਼ਨ ਨਸ਼ਿਆਂ ਦੇ ਖਿਲਾਫ ਜਿਹੜਾ ਚੱਲ ਰਿਹਾ ਸੀਗਾ ਕੱਲ ਅਸੀਂ ਮਾਰਨਿੰਗ ਟਾਈਮ ਇੱਕ ਡਰੋਨ ਰਿਕਵਰ ਕੀਤਾ ਸੀਗਾ ਮਸਤਗੜ ਤੋਂ ਮੋਸੇਦੀ ਲੜੀ ਦੇ ਵਿੱਚ ਜਿਹੜਾ ਅੱਜ ਇੱਕ ਅਪਰੇਸ਼ਨ ਚੱਲ ਰਿਹਾ ਸੀ ਔਨ ਇਨਫੋਰਮੇਸ਼ਨ ਜਿਹੜਾ ਆ ਪਿੰਡ ਨੂਰਵਾਲਾ ਤੋਂ ਜਿਹੜਾ ਆ ਇੱਕ ਮੈਵਿਕ ਡੀਜੀਆਈ ਕਲਾਸਿਕ ਡਰੋਨ ਜਿਹੜਾ ਸਾਨੂੰ ਰਿਕਵਰ ਹੋ ਗਿਆ ਅਰ ਜਿਸ ਸੰਬੰਧ ਵਿੱਚ ਜਿਹੜਾ ਮਕਦਮਾ ਨੰਬਰ 71 ਆ ਉਹ ਅੱਜ 10 11 12 ਏਅਰਕ੍ਰਾਫਟ ਰਿਪੋਰਟ ਜਿਹੜਾ ਦਰਜ ਕੀਤਾ ਗਿਆ ਦੇ ਵਿੱਚ ਫਰਦਰ ਪ੍ਰोसीडिंग ਜਿਹੜੀ ਆ ਉਹ ਚੱਲ ਰਹੀ ਹੈ ਔਰ ਇਸ ਤੋਂ ਪਹਿਲਾਂ ਵੀ ਸਵੇਰ ਜਿਹੜਾ ਆ ਨਸ਼ਿਆਂ ਦੇ ਖਿਲਾਫ ਚੱਲ ਰਿਹਾ ਆਪਰੇਸ਼ਨ ਦੇ ਵਿੱਚ ਕੀ ਕੀ ਬੈਰੀਅਰ ਦੇ ਪਾਸੋਂ ਜਿਹੜਾ ਆ ਵਿਜੇਪਾਲ ਸਿੰਘ ਪੁੱਤਰ ਪ੍ਰੀਤਮ ਸਿੰਘ ਜਿਹੜਾ ਆ ਮਸਤਗੜ ਵਾਸੀ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜੀ ਆ 10 ਗ੍ਰਾਮ ਹੈਰੋਇਨ ਮੌਕੇ ਦੇ ਉੱਤੇ ਹਾਂ ਚਾਂਸ ਫਕਰੀ ਜਿਹੜੀ ਆ ਬਰਾਮਦ ਕੀਤੀ ਗਈ ਹੈ ਉਹਨੂੰ ਵੀ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 70 ਅਸੀਂ ਆਲਰੇਡੀ ਪਹਿਲਾਂ ਜਿਹੜਾ 212685 ਦਾ ਜਿਹੜਾ ਦਰਜ ਕਰ ਚੁੱਕੇ ਹਾਂ ਇਹ ਵਿਅਕਤੀ ਸਾਨੂੰ ਪਹਿਲਾਂ ਵੀ ਡਿਊਰਿੰਗ ਇਨ ਪੁੱਛ ਕੇ ਚਾ ਇਹ ਬੰਦਾ ਸਾਨੂੰ ਮੁਕੱਦਮਾ ਨੰਬਰ 55 ਸਾਡੇ ਕੋਲ ਇਹਨਾਂ ਦਾ ਪ੍ਰਤੀ ਮਕਰਮਾ ਨੰਬਰ 55/ਜ 21C/85 ਉਹਦੇ ਵਿੱਚ ਜਿਹੜੇ ਮੁਜਰਮ ਫੜੇ ਗਏ ਸੀਗੇ ਉਹਨਾਂ ਦੇ ਵੀ ਚੇਨ ਸਿਸਟਮ ਦੇ ਦੌਰਾਨ ਜਦੋਂ ਅਸੀਂ ਇੰਟਰੋਗੇਟ ਕੀਤਾ ਸੀਗਾ ਤੇ ਸਾਨੂੰ ਇਹ ਚੀਜ਼ ਸਾਹਮਣੇ ਆਈ ਸੀ ਕਿ ਵਿਜੇਪਾਲ ਸਿੰਘ ਇਜ਼ ਦਾ ਮੇਨ ਸਪਲਾਈਅਰ ਆਫ ਦੋ ਪਰਸਨਸ ਉਹ ਬੰਦੇ ਵੀ ਜਿਹੜੇ ਏਸੇ ਦੇ ਕੋਲੋਂ ਲੈ ਕੇ ਜਿਹੜਾ ਆ ਹੈਰੋਇਨ ਜਿਹੜਾ ਅੱਗੇ ਸਪਲਾਈ ਕਰਦੇ ਸੀ ਏਸੇ ਚੇਨ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਡਿਊਰਿੰਗ ਇਨਟੈਰੋਗੇਸ਼ਨ ਜਿਸ ਬੰਦੇ ਦੇ ਕੋਲੋਂ ਇਹ ਪਰਸਨ ਅੱਗੇ ਸਪਲਾਈ ਲੈਂਦਾ ਸੀ ਉਹਨੂੰ ਵੀ ਇਸ ਮੁਕਾਦਮੇ ਨੇ ਵਿੱਚੇ ਕੀ ਤੋਂ ਕੀ ਗ੍ਰਫਤਾਰ ਕਰਾਂਗੇ ਦੱਸਣਾ ਮੈਂ ਇਹੀ ਚਾਹੁੰਦਾ ਆ ਕਿ ਪਾਕਿਸਤਾਨ ਆਪਣੀਆਂ ਜਿੰਨੀਆਂ ਮਰਜ਼ੀ ਕੋਝੀਆਂ ਚਾਲਾਂ ਚੱਲ ਲਵੇ ਪਰ ਬੀਐਸਐਮ ਔਰ ਪੰਜਾਬ ਪੁਲਿਸ ਰੱਖ ਕੇ ਅਸੀਂ ਉਹਦੀ ਹਰ ਆ ਚਾਹ ਉਹਦਾ ਜਵਾਬ ਦੇਾਂਗੇ ਉਹਨੂੰ ਬਰਾਬਰ ਦੀ ਟੱਕਰ ਦੇਾਂਗੇ ਔਰ ਆਪਣੀ ਬੈਲਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਵੇਕਣ ਨੂੰ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਔਰ ਉਹਨਾਂ ਲੋਕਾਂ ਨੂੰ ਅਸੀਂ ਲੱਖਾਂ ਦੇ ਪਿੱਛੇ ਵੀ ਪਹੁੰਚਾਵਾਂਗੇ ਔਰ ਜਿਹੜਾ ਆ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ ਬਿਲਕੁਲ ਨਸ਼ੇ ਦੇ ਸੰਬੰਧ ਵਿੱਚ ਬਿਲਕੁਲ ਜ਼ੀਰੋ ਟੋਲਰੇਟ ਬਿਲਕੁਲ ਕੋਈ ਸਮਝੌਤਾ ਨਹੀਂ ਅਜੀ ਸਰ ਅੱਜ ਜਿਹੜਾ ਕੀ ਕੀ ਪ੍ਰਾਪਤੀਆਂ ਹੋਈਆਂ ਜਿਹੜੀਆਂ ਬਲਦੇ ਤੋਂ ਮੰਗਯੋ ਸੀਐਮ ਸਰ ਡੀਆਈਜੀ ਸਰ ਸਸ ਦੇ ਸਾਬ ਬਹਾਦਰ ਜਿਹਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਸਾਡੇ ਜ਼ਿਲ੍ਹਾ ਤਰਤਰਨ ਦੇ ਵਿੱਚ ঈਗਲ ਆਪਰੇਸ਼ਨ ਨਸ਼ਿਆਂ ਦੇ ਖਿਲਾਫ ਜਿਹੜਾ ਚੱਲ ਰਿਹਾ ਸੀਗਾ ਕੱਲ ਅਸੀਂ ਮਾਰਨਿੰਗ ਟਾਈਮ ਇੱਕ ਡਰੋਨ ਰਿਕਵਰ ਕੀਤਾ ਸੀਗਾ ਮਸਤਗੜ ਤੋਂ ਉਸੇ ਦੀ ਲੜੀ ਦੇ ਵਿੱਚ ਜਿਹੜਾ ਅੱਜ ঈਗਲ ਆਪਰੇਸ਼ਨ ਚੱਲ ਰਿਹਾ ਸੀ ਔਨ ਇਨਫੋਰਮੇਸ਼ਨ ਜਿਹੜਾ ਆ ਪਿੰਡ ਨੂਰਵਾਲਾ ਤੋਂ ਜਿਹੜਾ ਆ ਇੱਕ ਮੈਵਿਕ ਡੀਆਈ ਕਲਾਸਿਕ ਡਰੋਨ ਜਿਹੜਾ ਸਾਨੂੰ ਰਿਕਵਰ ਹੋਇਆ ਇਹ ਜਿਹੜੇ ਸਬੰਧ ਵਿੱਚ ਜਿਹੜਾ ਮਕਦਮਾ ਨੰਬਰ 71 ਆ ਉਹ ਅੱਜ 10 11 12 에어ਕ੍ਰਾ프트 ਟੈਕ ਦੇ ਜਿਹੜਾ ਦਰਜ ਕੀਤਾ ਗਿਆ ਜਿਹਦੇ ਵਿੱਚ ਫਰਦਰ ਪ੍ਰोसीडिंग ਜਿਹੜੀ ਆ ਉਹ ਚੱਲ ਰਹੀ ਹੈ ਔਰ ਇਸ ਤੋਂ ਪਹਿਲਾਂ ਵੀ ਸਵੇਰ ਜਿਹੜਾ ਆ ਨਸ਼ਿਆਂ ਦੇ ਖਿਲਾਫ ਚੱਲ ਰਿਹਾ ਆਪਰੇਸ਼ਨ ਦੇ ਵਿੱਚ ਕੀ ਕੀ ਬੈਰੀਅਰ ਦੇ ਬਸੂਮ ਜੜਾਇਆ ਐ ਬਿਜੇ ਪਾਲ ਸਿੰਘ ਪੁੱਤਰ ਪ੍ਰੀਤਮ ਸਿੰਘ ਜਿਹੜਾ ਆ ਮਸਤਗੜ ਵਾਸੀ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜੀ ਆ 10 ਗ੍ਰਾਮ ਹੈਰੋਇਨ ਮੌਕੇ ਦੇ ਉੱਤੇ ਔਰ ਚਾਂਸਰ ਕਬਰੀ ਜਿਹੜੀ ਆ ਬਰਾਮਦ ਕੀਤੀ ਗਈ ਆ ਉਹਨੂੰ ਵੀ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 70 ਅਸੀਂ ਆਲਰੇਡੀ ਪਹਿਲਾਂ ਜਿਹੜਾ 212685 ਦਾ ਜਿਹੜਾ ਦਰਜ ਕਰ ਚੁੱਕੇ ਆ ਇਹ ਵਿਅਕਤੀ ਸਾਨੂੰ ਪਹਿਲਾਂ ਵੀ ਡਿਊਰਿੰਗ ਪੁੱਛ ਕੇ ਛਾ ਇਹ ਬੰਦਾ ਸਾਨੂੰ ਮੁਕੱਦਮਾ ਨੰਬਰ 55 ਸਾਡੇ ਕੋਲ ਇਹਨਾਂ ਦਰਤੀ ਮੁਕੱਦਮਾ ਨੰਬਰ 55/21C का 85 ਉਹਦੇ ਵਿੱਚ ਜਿਹੜੇ ਮੁਜਰਮ ਫੜੇ ਗਿਆ ਸੀਗੇ ਉਹਨਾਂ ਦੇ ਵਿੱਚ ਚੇਨ ਸਿਸਟਮ ਦੇ ਦੌਰਾਨ ਜਦੋਂ ਅਸੀਂ ਇੰਟਰੋਗੇਟ ਕੀਤਾ ਸੀਗਾ ਤੇ ਸਾਨੂੰ ਇਹ ਚੀਜ਼ ਸਾਹਮਣੇ ਆਈ ਸੀ ਕਿ ਵਿਜੇਪਾਲ ਸਿੰਘ ਇਜ਼ ਦਾ ਮੇਨ ਸਪਲਾਇਰ ਆਫ ਦੋਸ ਪਰਸਨਸ ਉਹ ਬੰਦੇ ਵੀ ਜਿਹੜੇ ਇਸੇ ਦੇ ਕੋਲੋਂ ਲੈ ਕੇ ਜਿਹੜਾ ਆ ਹੈਰੋਇਨ ਜਿਹੜਾ ਅੱਗੇ ਸਪਲਾਈ ਕਰਦੇ ਸੀ ਇਸੇ ਚੇਨ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਡਿਊਰਿੰਗ ਇਨਟੈਰੋਗੇਸ਼ਨ ਜਿਸ ਬੰਦੇ ਦੇ ਕੋਲੋਂ ਇਹ ਪਰਸਨ ਅੱਗੇ ਸਪਲਾਈ ਲੈਂਦਾ ਸੀ ਉਹਨੂੰ ਵੀ ਇਸ ਮੁਕਾਦਮੇ ਦੇ ਵਿੱਚ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਾਂਗੇ ਦੱਸਣਾ ਮੈਂ ਇਹੀ ਚਾਹਨਾ ਹੈ ਕਿ ਪਾਕਿਸਤਾਨ ਆਪਣੀਆਂ ਜਿੰਨੀਆਂ ਮਰਜ਼ੀ ਕੋਝੀਆਂ ਚਾਲਾਂ ਚੱਲ ਲਵੇ ਪਰ ਬੀਐਸਐਮ ਔਰ ਪੰਜਾਬ ਪੁਲਿਸ ਰੱਖ ਕੇ ਅਸੀਂ ਉਹਦੀ ਹਰ ਜਾ ਉਹਦਾ ਜਵਾਬ ਦੇਾਂਗੇ ਉਹਨੂੰ ਬਰਾਬਰ ਦੀ ਟੱਕਰ ਦੇਾਂਗੇ ਔਰ ਆਪਣੀ ਬੈਲਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਨਸ਼ੇ ਦੇ ਵੇਕਣ ਨੂੰ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਔਰ ਉਹਨਾਂ ਲੋਕਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਵੀ ਪਹੁੰਚਾਵਾਂਗੇ ਔਰ ਜਿਹੜਾ ਆ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ ਬਿਲਕੁਲ ਨਸ਼ੇ ਦੇ ਸਬੰਧ ਦੇ ਵਿੱਚ ਬਿਲਕੁਲ ਜ਼ੀਰੋ ਟੋਲਰੇਟੈਂਸ ਬਿਲਕੁਲ ਕੋਈ ਸਮਝੌਤਾ ਨਹੀਂ